ਦਾਦੀ ਅੰਮਾ, ਮੈਂ ਨਹਾ ਲਿਆ, ਸੋਹਣੀ ਲੱਗਣ ਡਈ ਮੈਂ?
ਸੋਹਣੀ ਲੱਗਣ ਡਈ। ਕਿੱਡੀ ਸੋਹਣੀ ਲੱਗਦੀ ਹੈਂ। ਨਹਾ ਲਿਆ ਵਾ?
ਨਹਾ ਲਿਆ ਮੈਂ, ਹਾਂ, ਮੈਂ ਸਵੇਰੇ ਨਹਾ ਲਿਆ ਸੀ, ਛੁੱਟੀਆਂ ਪੈ ਗਈਆਂ ਨਾ।
ਆ ਗੰਦ ਕਿੰਨਾ ਪਿਆ, ਬੋਕਰ ਨਹੀਂ ਮਾਰ ਸਕਦੀ ਹੈਂ? ਚਿਪਸ ਖਾ ਖਾ ਕੇ ਤੇ ਪੈਕਟ ਸੁੱਟ ਦਿੰਦੀ। ਮਾਂ ਤੇਰੀ ਕੀ ਕਰਦੀ ਏ?
ਦਾਦੀ ਅੰਮਾ, ਭੁੱਖ ਲੱਗੀ, ਰੋਟੀ ਲਾ ਦੋ।
ਮਾਂ ਨੂੰ ਕਹਿ, ਮੇਰੇ ਕੋਲ ਨਹੀਂ ਬਣਦੀ। ਮਾਂ ਨਹੀਂ ਕਹਿ ਤੇ ਤੇਰੀ ਬਣਾ ਸਕਦੀ? ਸਾਰੀ ਦਿਹਾੜੀ ਵਿਹਲੀ ਤੁਰੀ ਫਿਰਦੀ ਰਹਿੰਦੀ ਏ। ਉਹਨੂੰ ਕਿਹਾ ਕਰ। ਕਿਆਨ ਕਿੱਥੇ ਗਿਆ ਵਾ?
ਪਤਾ ਨਹੀਂ।
ਲਿਆ ਕਿਆਨ ਨੂੰ ਫੜ ਕੇ।
ਨਾ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਵਧੀਆ।
ਠੀਕ ਠਾਕ ਹੋ?
ਹਾਂ, ਤੂੰ ਸੁਣਾ, ਠੀਕ ਠਾਕ ਹੈ?
ਬਹੁਤ ਠੀਕ ਆ। ਮੈਂ ਤੁਹਾਨੂੰ ਹੀ ਮਿਲਣਾ ਸੀ, ਚਲੋ ਚੰਗਾ ਹੋਇਆ ਕਿ ਤੁਸੀਂ ਮੈਨੂੰ ਇੱਥੇ ਹੀ ਮਿਲ ਗਏ।
ਹਾਂ।
ਹੋਰ ਸੁਣਾਓ, ਵਧੀਆ?
ਹੋਰ।
ਸਿਹਤਾਂ ਠੀਕ ਨੇ?
ਸਿਹਤਾਂ ਵੀ ਤੈਨੂੰ ਪਤਾ ਹੀ ਆ ਫਿਰ, ਅੱਜ ਕੱਲ੍ਹ ਦਾ ਜਿਗਰ ਸਰੀਰ ਹੁੰਦੇ ਨੇ। ਅੱਛਾ। ਮੈਂ ਕਿਹਾ ਚੱਲ ਜਰਾ ਧੁੱਪ ਚੜ੍ਹੀ, ਚੱਲ ਧੁੱਪੇ ਜਰਾ ਘੜੀ ਕੁ ਬਹਿ ਜਾਵਾਂ।
ਠੀਕ ਹੈ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਆ ਉਸ ਦਿਨ ਦੀ ਗੱਲ ਆ, ਜਦੋਂ ਉਹ ਦੁੱਧ ਵਾਲੇ ਨੂੰ ਪੈਸੇ ਮੰਗਣ ਡਈ ਸੀ ਗੁਰਪ੍ਰੀਤ ਮੇਰੇ ਕੋਲੋਂ।
ਹਾਂ।
ਮੇਰੀ ਗੱਲ ਸੁਣ, ਇੱਕ ਤੇ ਮੇਰੇ ਘਰ ਆ ਗਈ।
ਅੱਛਾ।
ਘਰ ਆ ਕੇ ਕਹਿੰਦੀ, "ਮੈਨੂੰ ਪੈਸੇ ਦਿਓ।" ਮੈਂ ਕਿਹਾ, "ਮੈਂ ਤੈਨੂੰ ਨਾ 1 ਘੰਟੇ ਤੱਕ ਪੈਸੇ ਨਾ ਦੇ ਦੇਵਾਂਗਾ।"
ਅੱਛਾ।
ਕਿ ਮੈਂ ATM ਚੋਂ ਕਢਾਣੇ ਨੇ। ਕਹਿੰਦੀ, "ਨਹੀਂ, ਮੈਂ ਹੁਣੇ ਦਿਓ, ਮੈਂ ਹੁਣੇ ਲੈ ਕੇ ਜਾਣੇ ਨੇ।"
ਅੱਛਾ।
ਬੰਦਾ ਪੁੱਛੇ, ਜੇ ਕਿਸੇ ਵੇਲੇ ਜੇਬ 'ਚ ਨਹੀਂ ਪੈਸੇ ਹੁੰਦੇ, ਮੈਂ ATM ਚੋਂ ਕਢਾਣੇ ਸੀਗੇ, ਮੇਰੇ ਪੈਸੇ ਆਣੇ ਸੀ ਕਿਤੋਂ।
ਅੱਛਾ।
ਤੇ ਆਏ ਨਹੀਂ ਸੀ।
ਹਾਂ।
ਤੇ ਉਹਦੇ ਕਰਕੇ ਫਿਰ ਮੈਨੂੰ ਬੈਂਕ ਚੋਂ ਕਢਾਣੇ ਪੈਣਗੇ।
ਆਹੋ, ਉਹ ਤੇ।
ਮੈਂ ਕਿਹਾ ਚਲੋ, ਕਹਿੰਦੀ ਆਂਟੀ ਦੇ ਪੈਸੇ ਦੇਣੇ ਆ, ਦੁੱਧ ਵਾਲੇ ਦੇ ਪੈਸੇ ਦੇਣੇ ਨੇ। ਤੇ ਮੈਂ ਕਿਹਾ ਮੈਂ 1 ਘੰਟੇ 'ਚ ਤੈਨੂੰ ਮੈਂ ਪੈਸੇ ਦੇ ਦਿੰਦਾ, ਫੋਨ ਕਰ ਦਾਂਗਾ, ਲੈ ਜਾਈਂ ਆ ਕੇ। ਨਹੀਂ ਨਹੀਂ, ਉਹ ਬਸ ਉਹ ਭਾਰਾਂ ਤੇ ਪੈ ਗਈ, ਮੈਨੂੰ ਦੇ ਕੇ ਜਾਓ, ਮੈਂ ਲੈ ਕੇ ਹੀ ਜਾਣੇ ਨੇ ਜਿਸ ਤਰ੍ਹਾਂ ਮਰਜ਼ੀ। ਉੱਚੀ ਉੱਚੀ ਬੋਲਣ ਲੱਗ ਪਈ।
ਅੱਛਾ।
ਹੈਂ? ਤੇ ਬੰਦਾ ਪੁੱਛੇ, ਮੈਂ ਤੇਰਾ ਕੋਈ ਕਰਜ਼ਾ ਦੇਣਾ ਸੀਗਾ?
ਆਹੋ, ਨਹੀਂ, ਚੱਲ, ਨਹੀਂ ਵੀ ਕਿਸੇ ਵੇਲੇ ਹੁੰਦੇ ਆ ਤੇ ਹੁਣ ਬੰਦਾ ਅੱਧਾ ਘੰਟਾ, ਘੰਟਾ ਬੰਦਾ ਸਬਰ ਕਰ ਹੀ ਲੈਂਦਾ। ਉਹ ਥੋੜ੍ਹੀ ਗੱਲ ਹੁੰਦੀ ਕਿ ਨਹੀਂ? ਕੋਈ ਯਕਦਮ ਤੇ ਤੈਨੂੰ ਪਤਾ ਘਰ ਦੇ ਖੂਹ ਥੋੜ੍ਹੀ ਹੁੰਦੇ ਨੇ, ਕਢਾ ਕੇ ਹੀ ਤੈਨੂੰ ਦੇਣੇ ਸੀ। ਹਾਂ।
ਉੱਪਰੋਂ ਵਹੁਟੀ ਮੇਰੀ ਉਹ ਅੰਦਰ ਗਈ ਸੀ ਤੇ ਉਹ ਕਹਿੰਦੀ, "ਕੌਣ ਆਇਆ?" ਮੈਂ ਕਿਹਾ, "ਕੋਈ ਮੰਗਣ ਵਾਲਾ ਆਇਆ ਈ।"
ਅੱਛਾ।
ਹੁਣ ਮੈਂ ਕੀ ਕਵਾਂ ਉਹਨੂੰ?
ਆਹੋ, ਤੇ ਹੋਰ ਕੀ ਆ।
ਇਹਨੇ ਇਹ ਵੀ ਨਹੀਂ ਸੋਚਿਆ ਕਿ ਘਰ ਕੋਈ ਹੈਗਾ ਵਾ ਕਿ ਨਹੀਂ ਹੈਗਾ ਹੋਰ, ਜਾਂ ਮੇਰੀ ਵਹੁਟੀ ਉਹ ਬਾਹਰ ਆ ਜਾਂਦੀ, ਉਹੀ ਬੂਹਾ ਖੋਲ੍ਹਦੀ। ਬਾਈ ਚਾਂਸ ਮੈਂ ਬਾਹਰ ਬੂਹੇ ਦੇ ਕੋਲ ਹੀ ਖਲੋਤਾ ਹਾਂ।
ਅੱਛਾ, ਹਾਂ।
ਤੇ ਮੈਨੂੰ ਫੋਨ ਕਰ ਲਓ, ਜੇ ਫੋਨ ਨਹੀਂ ਚੁੱਕਿਆ, ਮੈਂ ਕੋਈ ਇਹੋ ਨਹੀਂ ਕਿ ਮੈਂ ਘਰੋਂ ਬਾਹਰ ਆਣਾ ਹੀ ਨਹੀਂ ਹੈ। ਬੰਦਾ ਇੰਤਜ਼ਾਰ ਕਰ ਲੈਂਦਾ ਥੋੜ੍ਹਾ, ਦੁਬਾਰਾ ਫੋਨ ਕਰ ਲੈਂਦਾ ਵਾ।
ਤੇ ਹੋਰ ਕੀ ਹੈ, ਇਹ ਤੇ ਉਹਨਾਂ ਨੇ ਵੀ ਚੱਲ ਥੋੜ੍ਹੀ ਸਿਆਣਪ।
ਮੈਨੂੰ ਤੇ ਐਂ ਲੱਗਦਾ ਜਿਵੇਂ ਲੋੜ ਇਹਨੂੰ ਹੁੰਦੀ ਹੈ ਕਿ ਤੁਹਾਡੀ ਫਿਕਰ ਕਰਦੀ ਹੈ।
ਉਹ ਨਹੀਂ ਹੈ, ਮੇਰੀ ਬੜੀ ਫਿਕਰ ਕਰਦੀ ਉਹ, ਮੈਂ ਬਹੁਤ ਜ਼ਿਆਦਾ ਮੇਰੀ ਫਿਕਰ ਕਰਦੀ ਹੈ। ਤੇ ਮੈਨੂੰ ਕਹਿਣ ਡਈ ਸੀ, ਕਹਿੰਦੀ, "ਮੰਮੀ ਕੀ ਕਰੋਗੇ, ਮੈਨੂੰ ਆਂਟੀ ਕੀ ਕਰੋਗੇ?" ਮੈਂ ਕਿਹਾ, "ਕੀ ਕਰਨਾ ਧੀਏ, ਹੁਣ ਤੈਨੂੰ ਪਤਾ ਜੇ ਮੈਂ ਹੁਣ ਦੁੱਧ ਲੈਣ ਤੇਰੇ ਸਾਹਮਣੇ ਗਈ ਆਂ ਤੇ ਦੁੱਧ ਵਾਲਾ ਕਹਿੰਦਾ ਕਿ ਮੈਨੂੰ ਪਹਿਲਾਂ ਪੈਸੇ ਦਿਓ ਤੇ ਮੈਂ ਤਾਂ ਅੱਗੋਂ ਦੁੱਧ ਦੇਣਾ।
ਤੇ ਦੁੱਧ ਵਾਲਾ ਵੀ ਨਹੀਂ ਸੀ ਮੈਨੂੰ ਦੁੱਧ ਦੇਣ ਡਿਆ। ਤੇ ਮੈਂ ਕਿਹਾ ਕੋਈ ਗੱਲ ਨਹੀਂ ਹੈਗੀ ਭਰਾਵਾ, ਤੈਨੂੰ ਜਿੱਥੇ ਦੇ ਇੰਨੇ ਥੋੜ੍ਹੇ ਨੇ ਸਬਰ ਕੀਤਾ ਈ, ਹੋਰ ਕਰ ਲੈ ਥੋੜ੍ਹੀ ਦੇਰ, ਤੇ ਕੋਈ ਨਹੀਂ ਤੈਨੂੰ ਦੇ ਹੀ ਦੇਣੇ, ਜਿਹੜੇ ਤੇਰੇ ਦੇਣੇ ਉਹ ਤੇ ਦੇਣੇ ਹੀ ਦੇਣੇ ਨੇ। ਅਸੀਂ ਇਹ ਥੋੜ੍ਹੀ ਕਹਿੰਦੇ ਹਾਂ ਕਿ ਨਹੀਂ ਦੇਣੇ। ਪਰ ਉਹ ਵੀ ਅੜ ਗਿਆ, ਉਹ ਕਹਿੰਦਾ ਮੈਂ ਓਨਾ ਚਿਰ ਨਹੀਂ ਦੁੱਧ ਦੇਣਾ, ਮੈਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਜਾਓ ਤਾਂ ਮੈਂ ਦੁੱਧ ਦੇਣਾ।
ਤੇ ਮੈਂ ਦੇ ਦਿੱਤੇ ਸੀ ਦੁੱਧ ਯਾਰ, ਉਹ ਦੁੱਧ ਵਾਲੇ ਨੂੰ 2000 ਰੁਪਇਆ ਮੈਂ ਦੇ ਦਿੱਤਾ ਸੀਗਾ।
ਅੱਛਾ।
ਦੇ ਦਿੱਤਾ ਸੀ ਨਾ ਫਿਰ ਦੁੱਧ ਇਹਨੇ ਤੈਨੂੰ?
ਹਾਂ, ਫੇਰ ਉਹਨੇ ਮੈਨੂੰ ਦਿੱਤਾ ਕਿ
ਹਾਂ, 3000 ਰੁਪਇਆ ਮੈਂ ਫਿਰ ਗੁਰਪ੍ਰੀਤ ਨੂੰ ਫੜਾਤਾ ਸੀ ਹੋਰ। ਅੱਛਾ। ਤੇ 5000 ਮੈਂ ਕਿਹਾ ਦਵਾਂਗਾ, ਦੇ ਦਿੱਤਾ ਸੀਗਾ। ਹਾਂ। ਕਿ ਕੋਈ ਹੋ ਜਾਂਦਾ ਇੰਨਾ ਥੋੜਾ ਬਹੁਤਾ ਟਾਈਮ ਇੱਧਰ ਉੱਧਰ ਹੋ ਜਾਂਦਾ ਹੈ, ਤੇ ਇਹਨੂੰ ਥੋੜਾ ਕਹਿਣਾ ਕਿ ਇਹ ਥੋੜਾ ਆਪਣਾ ਫੋਨ ਕਰ ਲਿਆ ਕਰੇ, ਜਾਂ ਮੈਂ ਤੁਹਾਨੂੰ ਤੇ ਮਿਲਦਾ ਰਹਿਣਾ।
ਹਾਂ, ਉਹ ਕੋਈ ਗੱਲ ਨਹੀਂ।
ਰੋਜ਼ ਤੁਹਾਨੂੰ ਮਿਲ ਕੇ ਜਾਂਦਾ ਵਾਂ। ਹਾਂ। ਕੋਈ ਗੱਲ ਕਹਿਣੀ ਹੁੰਦੀ, ਮੈਸੇਜ ਦੇਣਾ ਹੋਵੇ ਨਾ, ਤੁਹਾਨੂੰ ਕਹਿ ਦਿਆ ਕਰੇ। ਜੇ ਮੈਨੂੰ, ਮੇਰੇ ਘਰ ਨਾ ਚੱਕਰ ਮਾਰੇ ਬਾਰ ਬਾਰ, ਮੇਰੀ ਘਰ ਦੀ ਅੱਗੇ ਮੁੜ ਕੇ ਹੈਗੀ ਸ਼ੱਕਣ ਜਿਹੀ ਹੈਗੀ ਹੈ, ਉਹ ਸ਼ੱਕ ਕਰਦੀ ਰਹਿੰਦੀ, ਕਿਸੇ ਨਾਲ ਵੀ ਮਾੜੀ ਮੋਟੀ ਗੱਲ ਕਰ ਲਵਾਂ।
ਆਹੋ, ਉਹ ਤੇ ਹੁੰਦਾ ਹੀ ਹੈ ਤੇ ਫਿਰ।
ਹਾਂ।
ਕੋਈ ਜਾਂਦੀ ਤੇ ਮੈਂ ਕੋਈ ਨਹੀਂ ਸਮਝਾਉਂਦੀ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਜੋ ਵੀ ਕੁਝ ਕਹਿਣਾ ਹੋਵੇ ਨਾ ਤੁਹਾਨੂੰ, ਮੈਂ ਤੁਹਾਨੂੰ ਪੈਸੇ ਦੇਵਾਂਗਾ ਹੀ, ਮੈਂ ਜੇ ਕਿਹਾ ਹੋਵੇ ਤੇ ਦੇਵਾਂਗਾ ਹੀ, ਇਹ ਥੋੜੀ ਕਿ ਦੇਵਾਂਗਾ ਨਹੀਂ ਪੈਸੇ ਤੁਹਾਨੂੰ ਮੈਂ।
ਤੇਰਾ ਬੜਾ ਭਲਾ ਵੈਸੇ।
ਕੋਈ ਨਹੀਂ, ਕੋਈ
ਕੌਣ ਕਿਸੇ ਦੀ ਮਦਦ ਕੋਈ ਕਰਦਾ ਹੀ, ਕੋਈ ਕਹਿਣਾ। ਫਿਰ ਵੀ ਕਹੀਦਾ ਵੀ ਚਲੋ ਠੀਕ ਹੈ, ਫਿਰ ਕਹੀਦਾ ਆਪਣੇ ਨਾਲੋਂ ਤਾਂ ਬੇਗਾਨੇ ਹੀ ਚੰਗੇ। ਮੈਂ ਤੇ ਫਿਰ ਇਹੀ ਕਹਿਣਾ, ਹੋਰ ਕੀ।
ਚਲੋ ਕੋਈ ਗੱਲ ਨਹੀਂ ਆਂਟੀ ਜੀ,
ਚੱਲ ਕੋਈ ਗੱਲ ਪੁੱਤਰ, ਕੋਈ ਨਹੀਂ, ਮਹਾਰਾਜ ਤੇਰੀ ਕਮਾਈ ਹੈ, ਪਤਾ ਨਹੀਂ ਮਹਾਰਾਜ ਤੈਨੂੰ ਕਿੱਥੇ ਦਾ ਕਿੱਥੇ ਪਹੁੰਚਾ ਦੇਣਾ, ਜੇ ਤੂੰ ਮੇਰੀ ਮਦਦ ਕਰਦਾ ਮੈਂ।
ਚਲੋ ਕਿਸੇ ਚੀਜ਼ ਦੀ ਲੋੜ ਹੋਵੇ ਨਾ ਤੇ ਮੈਨੂੰ ਦੱਸ ਦੇਣਾ।
ਹਾਂ, ਚੱਲ ਠੀਕ।
ਠੀਕ ਹੈ?
ਹਾਂ।
ਚੰਗਾ।
ਚੰਗਾ।
ਕਿਆਣ ਪੁੱਤ, ਇੱਧਰ ਆ।
ਨਾਨੇ ਮੁੰਡੇ ਨੇ।
ਕੋਈ ਨਹੀਂ, ਇਹਦੀਆਂ ਲੱਤਾਂ ਤੋੜਦੀ ਇਹਦੀਆਂ ਮੈਂ, ਇਹਨੂੰ ਦੱਸਦੀ ਪਤਾ। ਮੇਰੇ ਦੋਹਤਰੇ ਦੇ ਖੋਲ ਦਿੱਤਾ ਜੂੜਾ, ਇਹਨੂੰ ਦੱਸਦੀ ਪਤਾ। ਕਿਉਂ ਖੋਲ੍ਹਿਆ ਪੁੱਤ ਜੂੜਾ ਨੇ? ਹੈਂ?
ਉਹ ਲੜਦੇ ਪਏ ਸੀ।
ਲੜਦੇ ਪਏ, ਇਹਨੂੰ ਮੈਂ ਦੱਸਦੀ ਪਤਾ।
ਫਿਰ ਉਹਨਾਂ ਨੇ ਜੂੜਾ ਖੋਲ੍ਹਤਾ।
ਇਹਨੂੰ ਦੱਸਦੀ ਪਤਾ। ਕਿਆਣ।
ਹਾਂਜੀ।
ਰੋਟੀ ਖਾਣੀ?
ਨਹੀਂ।
ਕਿਉਂ, ਖਾ ਲਾ। ਨਹੀਂ, ਆਵੇ ਕਿੱਡਾ ਕਮਜ਼ੋਰ ਹੋਇਆ ਪਿਆ ਆ। ਰੋਟੀ ਖਾ ਪੁੱਤ। ਹੈਂ? ਤੇਰੀ ਦਾਦੀ ਨੇ ਮੈਨੂੰ ਗੁੱਸੇ ਹੋ ਗਈ, ਉਹਨੇ ਆਖਣਾ ਰੋਟੀ ਨਹੀਂ ਖਵਾਈ। ਹੈਂ?
ਦੇ ਦੋ।
ਮਾਮੀ ਨੇ ਨਹੀਂ ਦਿੱਤੀ?
ਨਹੀਂ ਦਿੱਤੀ।
ਕਿਉਂ? ਦੱਸਦੀ ਉਹਨੂੰ ਪਤਾ ਜਾ ਕੇ। ਹੈਂ?
ਠੀਕ ਹੈ।
ਕਿੱਡਾ ਕਮਜ਼ੋਰ ਹੋਇਆ, ਮੁੜ ਕੇ ਦਾਦੀ ਨੇ ਮੈਨੂੰ ਉਲਾਮੇ ਦੇਣੇ ਆ, ਉਹਨੇ ਆਖਣਾ ਰੋਟੀ ਨਹੀਂ ਖਵਾਈ। ਹੈਂ?
ਦੇ ਦੋ।
ਪੁੱਤ, ਕਿਆਣ ਰੋਟੀ ਖਾ ਲਾ, ਆ ਖਵਾਵਾਂ ਤੈਨੂੰ ਮੈਂ। ਉੱਥੇ ਬਹਿ। ਹਾਂ, ਮੈਂ ਖਵਾਵਾਂ।
ਮੈਂ ਆਪਣੇ ਪੁੱਤ ਨੂੰ ਰੋਟੀ ਖਵਾਵਾਂ, ਭੁੱਖ ਲੱਗੀ ਹੈ ਨਾ? ਪਕਾ ਕੇ ਨਹੀਂ ਦਿੱਤੀਆਂ। ਮੈਂ ਕਿਹਾ ਮੈਂ ਪਕਾ ਕੇ ਦੇਣੀ ਆ। ਚੱਲ ਪੁੱਤ, ਖਾ ਲਾ ਤੂੰ ਆਪ। ਤੂੰ ਮੈਨੂੰ ਕੰਮ ਪੈ ਗਿਆ, ਮੈਂ ਜਾ।
ਨਾਨੀ ਮੰਮਾ ਅੰਦਰ ਗਈ, ਮੈਂ ਰੋਟੀ ਸੁੱਟਣ।
ਥੱਲੇ ਲੈ ਕੇ ਜਾਣੇ ਬੜੇ ਔਖੇ ਔਖੇ ਪੌੜੀਆਂ 'ਚ ਸੁੱਕਣੇ ਪਾਉਣ ਵਾਲਾ। ਇਹ ਬੰਦੇ ਨੂੰ ਪੁੱਛੋ ਕਿਵੇਂ ਸੁੱਕਣੇ ਪਾ ਕੇ ਆਂਦਾ। ਹਾਂ, ਮਾਤਾ ਨੇ ਕੁਛ ਕੀਤਾ ਵੀ ਹੈ ਕਿ ਨਹੀਂ, ਇੰਝ ਹੀ ਬੈਠੀ ਹੈ? ਵੇਖਾਂ, ਕਿਹਾ ਸੀ ਦੋ ਫੁਲਕੇ ਲਾ ਦੇ ਤੇ ਲਾਏ ਵੀ। ਮੈਂ ਰੋਟੀਆਂ ਬਣਾਈ ਹੈ ਤੇ ਵੇਖ ਕਿਵੇਂ ਸੁੱਟੀਆਂ ਹੋਈਆਂ ਰੋਟੀਆਂ, ਕਿਵੇਂ ਅੰਨ ਦੀ ਬੇਅਦਬੀ ਕਰਦੇ ਆ। ਜਿੰਨੀ ਲੋੜ ਓਨੀ ਖਾਓ। ਅਈਓ ਮੈਂ ਖਾ ਲੈਂਦੀ ਰੋਟੀ, ਮੇਰੇ ਕੰਮ ਆ ਜਾਂਦੀ। ਮੈਂ ਢੱਕੀ ਆ, ਕਿਸੇ ਦੇ ਕੰਮ ਵੀ ਨਾ ਆਵੇ। ਕਿਵੇਂ ਵੈਰਾਨ ਕਰਦੇ ਆ। ਜਦੋਂ ਮੈਂ ਕਿਸੇ ਨੂੰ ਦੋ ਫੁਲਕੇ ਦੇ ਦੇਵਾਂ ਨਾ, ਉਹ ਇਹਨਾਂ ਨੂੰ ਰੋਣ ਲੱਗ ਪੈਂਦਾ, ਗਸ਼ ਪੈਣ ਲੱਗ ਪੈਂਦਾ। ਕਿਸੇ ਦੇ ਮੂੰਹ 'ਚ ਨਾ ਪਵੇ ਰੋਟੀ ਬਸ। ਕੋਈ ਹਾਲ ਨਹੀਂ। ਪੁੱਛਦੀ ਆ ਨਾ, ਵੇਖੀ ਲੜਨਾ ਹੀ ਉਹਨੇ। ਵੈਸੇ ਪੁੱਛਣ ਦਾ ਫਾਇਦਾ ਵੀ ਕੀ ਹੋਣਾ। ਮੰਮੀ ਜੀ, ਇੱਕ ਮਿੰਟ ਆਣਾ ਯਾਰ ਰਸੋਈ 'ਚ। ਉੱਥੇ ਕੀ ਕਰਦੇ ਵੇ?
ਉਹ ਤੇ ਕੰਮ ਕਰਦੀ ਪਈ।
ਆਹੋ, ਸਾਰੇ ਕੰਮ ਤੁਹਾਨੂੰ ਹੀ ਹੈ ਹਨਾ, ਮੈਂ ਤਾਂ ਕੁਝ ਕਰਦੀ ਨਹੀਂ। ਜੇ ਤੁਸੀਂ ਵੀ ਦੱਸੋ ਮੈਨੂੰ, ਇਹ ਰੋਟੀ ਵੇਖੋ ਕਿੱਥੇ ਰੱਖੀ ਹੋਈ ਹੈ, ਕਿੱਥੇ ਸੁੱਟੀ ਪਈ ਰੋਟੀ। ਜੇ ਰੋਟੀ ਬਣਾਈ ਹੈ ਤੇ ਇਹਨੂੰ ਢੱਕ ਕੇ ਰੱਖ ਦੋ। ਮੇਰੇ ਵਾਸਤੇ ਨਾਸ਼ਤਾ ਨਹੀਂ ਸੀ ਬਣਾਉਣਾ ਤੁਸੀਂ?
ਤੇ ਬਣਾ ਨਹੀਂ ਸਕਦੀ?
ਮੈਂ ਬਣਾਉਣਾ ਵੀ ਜੇ ਮੈਂ ਕੱਪੜੇ ਧੋਤੇ, ਢੇਰ ਕੱਪੜੇ ਧੋ ਕੇ ਆਈ ਹਾਂ। ਤੁਹਾਡੀ ਕੁੜੀ ਵੀ ਆਈ, ਤੁਹਾਡਾ ਦੋਹਤਰਾ ਆਇਆ।
ਸਾਰੇ ਦੋ ਦਿਨ ਸਬਜ਼ੀ ਬਣਾ ਕੇ ਦੇ, ਰੋਟੀ ਬਣਾ ਕੇ ਦੇ ਉਹਨੂੰ ਤੂੰ।
ਤੇ ਬਣਾ, ਮੈਂ ਕਦੋਂ
ਜਦੋਂ ਤੁਹਾਡੇ ਪੇਕੇ ਆਉਂਦੇ ਆ, ਉਦੋਂ ਤੁਸੀਂ ਕਿਸ ਤਰ੍ਹਾਂ ਭੱਜ ਭੱਜ ਕੇ ਕਰਦੀਆਂ ਜੋ, ਹੈਂ? ਉਹਨਾਂ ਨੂੰ ਪਕਾ ਪਕਾ ਕੇ ਦਿੰਦੀਆਂ, ਕਈ ਕੁਛ ਬਣਾਉਂਦੀਆਂ ਜੋ। ਜੇ ਮੇਰਾ ਦੋਹਤਾ ਆਇਆ ਤਾਂ ਤੁਸੀਂ
ਤੇ ਉਹਨੂੰ ਮੈਂ ਮਨਾ ਥੋੜੀ ਕੀਤਾ ਹੈ, ਮੈਂ ਬਣਾ ਦਾਂਗੀ, ਮੈਂ ਥੋੜੀ ਮਨਾ ਥੋੜੀ ਕੀਤਾ ਹੈ।
ਉਹਨੂੰ ਤੇ ਮੈਂ ਸਬਜ਼ੀ ਭਾਜੀ ਕਿਸ ਤਰ੍ਹਾਂ ਦੀ ਰੋਟੀ ਬਣਾ ਕੇ ਦਿੱਤੀ ਹੈ।
ਕੁੜੀ ਮੇਰੀ ਨੂੰ ਰੋਟੀ ਖਵਾਤੀ ਹੈ? ਮੇਰੀ ਕੁੜੀ ਨੂੰ ਰੋਟੀ ਖਵਾਈ ਹੈ?
ਮੈਂ ਕਿਉਂ ਖਵਾਵਾਂ ਕੁੜੀ ਨੂੰ?
ਤੇ ਤੁਹਾਨੂੰ ਪਤਾ 2 ਘੰਟੇ ਤੋਂ ਮੈਂ ਕੋਠੇ ਕੱਪੜੇ ਧੋਂਦੀ ਪਈ ਆ, ਤੇ ਤੁਸੀਂ ਉਹਨੂੰ ਰੋਟੀ ਨਹੀਂ ਖਵਾ ਸਕਦੇ ਸੀ?
ਮੈਂ ਨਹੀਂ ਖਵਾਉਣੀ, ਖਵਾ ਲਾ ਆਪੇ ਪਕਾ ਕੇ।
ਪੁੱਛਦੀ ਮੈਂ ਉਹਨੂੰ, ਗੁੜੀਆ ਆਈ ਹੈ ਨਾ, ਆ ਇੱਥੇ। ਰੋਟੀ ਖਵਾਈ ਜਾਂਦੀ ਅੰਮਾ ਨੇ? ਰੋਟੀ ਨਹੀਂ ਖਵਾਈ?
ਮੈਂ ਦਾਦੀ ਮੰਮਾ ਨੂੰ ਕਿਹਾ ਸੀਗਾ ਮੈਨੂੰ ਭੁੱਖ ਲੱਗੀ ਹੈ, ਦਾਦੀ ਮੰਮਾ ਕਹਿੰਦੀ ਜਾ ਆਪਣੀ ਮੰਮੀ ਨੂੰ ਕਹਿ ਬਣਾ ਕੇ ਦੇਵੇ।
ਤੇਰੇ ਕੋਲ ਉੱਚੀ ਨਹੀਂ ਬੋਲਿਆ ਜਾਂਦਾ? ਕੀ ਕਹਿੰਦੀ ਪਈ ਹੈ? ਦਾਦੀ ਅੰਮਾ ਦੇ ਕੰਨਾਂ ਤੱਕ ਆਵਾਜ਼ ਨਹੀਂ ਨਾ ਪਹੁੰਚਣੀ, ਉਹਨਾਂ ਨੂੰ ਉੱਚੀ ਬੋਲ ਕੇ ਦੱਸ।
ਮੈਂ ਦਾਦੀ ਮੰਮਾ ਨੂੰ ਕਿਹਾ, ਦਾਦੀ ਮੰਮਾ ਮੈਨੂੰ ਭੁੱਖ ਲੱਗੀ, ਦਾਦੀ ਮੰਮਾ ਕਹਿੰਦੇ ਕਿ ਜਾ ਆਪਣੀ ਮੰਮੀ ਕੋਲ ਜਾ ਕੇ ਖਾ, ਮੈਂ ਨਹੀਂ ਬਣਾ ਕੇ ਦੇਣੀ।
ਸੁਣ ਲਓ।
ਨਹੀਂ ਮੈਂ ਬਣਾ ਕੇ ਦੇਣੀ।
ਆਵਾਜ਼ ਪਹੁੰਚ ਗਈ?
ਹੈਂ?
ਉਹਨੂੰ ਖਵਾਤੀ ਹੈ ਕਿਆ ਨੂੰ?
ਹਾਂ, ਮੈਂ ਖਵਾਤੀ ਉਹਨੂੰ।
ਆਪਣਾ ਦੋਹਤਰਾ ਨਾ, ਉਹਨੂੰ ਰੋਟੀ ਖਵਾਤੀ ਤੇ ਫਿਰ ਆਹ ਕਿਹਦੀ ਰੋਟੀ ਹੈ? ਇਹ ਕਿੰਨੇ ਸੁੱਟੀ ਰੋਟੀ?
ਮੈਂ ਕਿਆਨ ਨੇ ਸੁੱਟੀ।
ਕਿਆ ਨੇ ਸੁੱਟੀ?
ਹੈਂ?
ਤੇ ਜੇ ਤੁਸੀਂ ਇਹਨੂੰ ਦੋ ਫੁਲਕੇ ਵਿੱਚੋਂ ਦੇ ਦਿੰਦੇ ਤੇ ਹਾਂ, ਆਟਾ ਨਹੀਂ ਸੁੱਟੇ, ਤਾਂ ਹੀ ਤੇ ਕਹਿੰਦੀ ਵੀ ਮਹਿੰਗਾ ਤੇ ਸੁੱਟਦੇ ਕਿਉਂ ਪਏ ਹੋ ਫਿਰ?
ਆਟਾ ਪਤਾ ਕਿੰਨਾ ਮਹਿੰਗਾ?
ਵੇਸਟ ਕਿਉਂ ਕਰਦੇ ਪਏ ਹੋ? ਆਟਾ ਮਹਿੰਗਾ ਤੇ ਤੁਸੀਂ ਸੁੱਟੀ ਕਿਉਂ ਰੋਟੀ ਇੰਨੀ? ਆਹੋ, ਇੰਨੀ ਰੋਟੀ।
ਐਡਾ ਮਹਿੰਗਾ ਆਟਾ। ਤੇਰੇ ਤੋਂ ਪੇਕਿਆਂ ਤੋਂ ਲਿਆਉਣਾ?
ਨਹੀਂ, ਤੁਹਾਡਾ ਦੋਹਤਰਾ ਰੋਟੀ ਸੁੱਟੀ ਜਾਵੇ ਹਨਾ, ਤੇ ਬੱਚੇ ਨੂੰ ਜਿੰਨੀ ਲੋੜ ਹੈ ਜਿੰਨੀ ਲੋੜ ਹੈ ਤੇ ਤੁਸੀਂ ਉਹਨੂੰ ਓਨੀ ਰੋਟੀ ਪਾ ਕੇ ਦਿਓ।
ਤੇ ਲਿਆਉਣਾ ਪੇਕਿਆਂ ਤੋਂ। ਹੈਂ?
ਬੱਚਾ ਹੈਗਾ ਤੇ ਥੋੜੀ
ਮੁੰਡਾ ਮੇਰਾ ਲਿਆਉਂਦਾ ਵਾ।
ਮੁੰਡਾ ਤੁਹਾਡਾ ਲਿਆਉਂਦਾ?
ਹਾਂ।
ਤੇ ਮੁੰਡਾ ਤੁਹਾਡਾ ਤੇ ਖਸਮ ਤੇ ਮੇਰਾ ਹੀ ਹੈ ਨਾ।
ਹਾਂ।
ਕੋਈ ਹਾਲ ਨਹੀਂ ਤੁਹਾਡਾ। ਤੇ ਉਹਨੂੰ ਉਹ ਪੋਤਰੀ ਵੀ ਤੇ ਤੁਹਾਡੀ ਹੈ, ਪੋਤਰੀ ਕਿਹਦੀ ਫਿਰ? ਉਹਨੂੰ ਦੋ ਰੋਟੀਆਂ ਨਹੀਂ ਦੇ ਸਕਦੇ?
ਮੈਂ ਨੀ ਪਕਾ ਸਕਦੀ।
ਆਹੋ, ਉਹਦੀ ਵਾਰੀ ਤੁਹਾਡੇ ਹੱਥ ਪੀੜ ਹੋਣ ਲੱਗ ਪੈਂਦੇ। ਤੇ ਇੰਨੀ ਤੁਸੀਂ ਰੋਟੀ ਦੀ ਵੇਸਟੇਜ ਕਰਦੇ ਹੋ, ਕਿਸੇ ਨੂੰ ਖਵਾ ਦਿੱਤੀ।
ਤੂੰ ਨੀ ਪਕਾ ਸਕਦੀ, ਤੂੰ ਕੀ ਕਰਦੀ ਆ? ਸਾਰੀ ਦਿਹਾੜੀ ਫਿਰਦੀ ਰਹਿੰਦੀ, ਕਦੀ ਐ ਨੂੰ ਚੱਲ ਜਾ, ਕਦੀ ਚੱਲ ਜਾ, ਕਦੀ ਐ ਨੂੰ ਕੰਮ ਕਰਨ ਦੀ ਮਾਰੀ ਤੇ ਕਦੀ ਐ ਨੂੰ ਡੱਬਾ ਫੜ ਲੈ, ਕਦੀ ਐ ਨੂੰ ਡੱਬਾ ਫੜ ਲੈ।
ਜਿਹੜੇ ਤੁਸੀਂ ਜਾ ਕਿਹੜਾ ਡੱਬਾ? ਹੁਣ ਤੇ ਮੈਂ ਕਿਤੇ ਡੱਬਾ ਵੀ ਨਹੀਂ ਲੈ ਕੇ ਜਾਂਦੀ, ਤੁਹਾਨੂੰ ਇਹ ਡੱਬੇ ਦੀ ਪੀੜ ਪਈ ਸੀ। ਵੇਖ ਲਓ ਹੁਣ।
ਫੇਰ ਮੈਨੂੰ ਕਾਹਦੀ ਪੈਣੀ?
ਆਹੋ।
ਫੇਰ ਤੈਨੂੰ ਪਵੇ।
ਮੈਨੂੰ ਕਿਆ ਪੀੜ ਪਵੇ? ਆਹੋ, ਪੀੜ ਪਵੇ।
ਮੈਂ ਨੀ ਪਕਾਉਣਾ, ਜਾ ਪਕਾ ਲਾ ਪਕਾਉਣਾ ਤੇ।
ਆਪਣੀ ਪੋਤਰੀ ਨੂੰ ਰੋਟੀ ਨਹੀਂ ਖਵਾ ਕੇ ਕੀ ਕਰਾਂ ਹੁਣ ਮੈਂ? ਦੋਹਤਰੇ ਨੂੰ ਤਾਂ ਚੋਪੜ ਚੋਪੜ ਕੇ ਰੋਟੀਆਂ ਖਵਾਉਂਦੇ।
ਦੇਣੀਆਂ ਨਹੀਂ ਉਹਨੂੰ?
ਦੇਣੀਆਂ ਨਹੀਂ ਹੈ। ਕੰਮ ਇਹਨਾਂ ਨੇ ਆਣਾ ਹੈ, ਕੰਮ ਪੋਤਰੀਆਂ ਨੇ ਆਣਾ ਹੈ। ਇਹੋ ਪੁੱਛਦੀ ਹਾਂ।
ਖਵਾਉਣੀ ਤਾਂਹੀਓ ਤੇ ਇਹਨਾਂ ਨੂੰ ਹੁੰਦਾ ਕਿ ਚੱਲ ਉਹਨਾਂ ਨੂੰ ਖਵਾਉਂਦੇ ਆ।
ਉਹਨਾਂ ਨੂੰ ਖਵਾਉਂਦੇ ਆ ਤੇ ਖਵਾਓ, ਮਨਾ ਥੋੜੀ ਕੀਤਾ ਮੈਂ।
ਧੀ ਆਉਂਦੀ ਤਾਂ ਧੀ ਨੂੰ ਐ ਤੇ ਨਾ ਕੋਈ ਚਾਹ ਨਾ ਪਾਣੀ ਕੋਈ ਨਹੀਂ ਦਿੰਦੀਆਂ।
ਕਿਉਂ ਨਹੀਂ?
ਆਪਣੇ ਤੁਹਾਡੇ ਕਿਸ ਤਰ੍ਹਾਂ ਆਉਂਦੇ ਤੇ ਫਿਰ ਕਿਸ ਤਰ੍ਹਾਂ ਖਾਂਦੀਆਂ ਜੇ? ਮੈਨੂੰ ਇਹ ਦੱਸ।
ਫਿਰ ਸਾਡੇ ਆਪਣੇ ਆਂਦੇ ਨਾ, ਫਿਰ ਆਪਾਂ ਬਣਾਉਂਦੇ ਨਾ, ਤੁਹਾਡੇ ਆਂਦੇ ਫਿਰ ਤੁਸੀਂ ਬਣਾ ਲਓ ਫਿਰ।
ਜੋ ਮੈਂ ਬਣਾਵਾਂ, ਮੈਂ ਤਾਂ ਕਾਹਦੇ ਵਾਸਤੇ ਲਿਆਂਦਾ?
ਤੇ ਫਿਰ ਆਪਾਂ ਜ਼ਿੰਮੇਵਾਰੀ ਨਿਭਾਉਂਦੇ ਵੀ ਆ ਨਾ, ਤੇ ਸਮਝਿਆ ਕਰੋ।
ਮੇਰੇ ਕੋਲੋਂ ਨਹੀਂ ਪੱਕਦੀਆਂ, ਪਕਾ ਲਾ।
ਨਹੀਂ ਬਣਾਣੀ ਨਾ, ਨਾ ਬਣਾ, ਮੈਂ ਆਪੇ ਬਣਾ ਲਾਂਗੀ, ਪਰ ਇੰਜ ਨਾ ਅੰਨ ਦੀ ਬੇਅਦਬੀ ਨਾ ਕਰਿਆ ਕਰੋ। ਇਹ ਵੇਖੋ, ਕਿਸੇ ਦੇ ਮੂੰਹ 'ਚ ਪੈ ਸਕਦਾ। ਉਸ ਦਿਨ ਆਂਟੀ ਜੀ, ਸੁਰਜੀਤ ਆਂਟੀ ਜੀ ਦੋ ਫੁਲਕੇ ਇੱਥੇ ਬਹਿ ਕੇ ਖਾਂਦੇ ਪਏ ਸੀ ਤੇ ਤੁਸੀਂ ਕਿੰਨਾ ਸੁਣਾਈਆਂ ਗੱਲਾਂ ਮੈਨੂੰ।
ਸੁਣਾਉਣਾ
ਆਹੋ, ਤੇ ਹੁਣ ਕੂੜੇ 'ਚ ਸੁੱਟਿਆ ਕਿੱਥੇ, ਨਾ ਕਿਸੇ ਦੇ ਮੂੰਹ 'ਚ ਪਵੇ ਤੇ ਨਾ ਕੁਛ। ਸਬਜ਼ੀ ਵੀ ਕਿੰਨੀ ਵੀਰਾਨ ਕੀਤੀ ਹੈ। ਤੁਹਾਡੀ ਵਾਰੀ ਕੁਛ ਨਹੀਂ ਵੇਸਟ, ਜਦੋਂ ਆਪਾਂ ਕਰੀਏ ਉਦੋਂ ਵੇਸਟੇਜ ਹੁੰਦੀ। ਹਾਂ, ਥੱਕ ਗਈ ਹਾਂ। ਬੰਦਾ ਦੋ ਫੁਲਕੇ ਲਾਹ ਦਿੰਦਾ ਹੈ, ਬੱਚਾ ਵੀ।
ਮੰਮਾ, ਤੁਸੀਂ ਕੋਈ ਫਿਕਰ ਨਾ ਕਰੋ, ਮੈਂ ਆਹ ਪੈਕੇਟ ਲੈ ਲਿਆ, ਮੈਂ ਖਾ ਲੈਣੀ, ਤੁਸੀਂ ਅੱਧੇ 2 ਘੰਟੇ ਬਾਅਦ ਰੋਟੀ ਲਾ ਕੇ ਦੇ ਦੇਣਾ।
ਨਹੀਂ ਪੁੱਤਰ, ਬਣਾ ਦੇਣੀ ਮੈਂ ਰੋਟੀਆਂ, ਤੂੰ ਵੀ ਤਾਂ ਭੁੱਖੀ ਭਾਣੀ ਬੈਠੀ ਹੈ, ਹੈਂ? ਤੈਨੂੰ ਭੁੱਖ ਨਹੀਂ ਲੱਗੀ?
ਮੰਮਾ, ਵੈਸੇ ਦਾਦੀ ਕਿਆਨ ਨੂੰ ਪਿਆਰ ਕਰਦੇ ਨਾ, ਮੈਨੂੰ ਨਹੀਂ ਨਾ ਕਰਦੇ।
ਉਹ ਨਹੀਂ, ਪਤਾ ਹੀ ਗੱਲ ਹੈ, ਦਾਦੀ ਤੈਨੂੰ ਵੀ ਪਿਆਰ ਕਰਦੇ ਆ। ਉਹ ਨਾਨੀ ਹੈ ਨਾ, ਜਿਹੜੀਆਂ ਨਾਨੀਆਂ ਹੁੰਦੀਆਂ ਨਾ, ਨਾਨੀਆਂ ਨੂੰ ਜ਼ਿਆਦਾ ਲਾਡਲੇ ਹੁੰਦੇ ਦੋਹਤਰੇ, ਤਾਂ ਕਰਕੇ ਦਾਦੀ ਤੈਨੂੰ ਬਹੁਤ ਪਿਆਰ ਕਰਦੀ ਹੈ। ਇਹੋ ਜਿਹੀ ਮਨ 'ਚ ਕਦੀ ਨਾ ਗੱਲ ਨਹੀਂ ਲਿਆਣੀ, ਠੀਕ ਹੈ? ਦਾਦੀ ਤੈਨੂੰ ਵੀ ਪਿਆਰ ਕਰਦੀ ਹੈ। ਉਹ ਵੈਸੇ ਕਿਸੇ ਟਾਈਮ ਨਾ ਚਿੜੇ ਹੁੰਦੇ ਮੇਰੇ ਤੋਂ, ਉਹ ਗੁੱਸਾ ਤੇਰੇ ਤੇ ਉਤਰ ਜਾਂਦਾ ਹੈ। ਹੋਰ ਨਹੀਂ ਕੋਈ ਗੱਲ। ਇਹ ਨਾਲੇ ਕੁੜੀ ਐਵੇਂ ਚੀਜ਼ਾਂ ਨਹੀਂ ਖਾਣੀਆਂ ਬਹੁਤੀਆਂ, ਹੈਂ, ਨੁਕਸਾਨ ਹੁੰਦਾ ਵੈ। ਮੈਂ ਰੋਟੀ ਬਣਾਉਣੀ, ਉਹੀ ਖਾਣੀ, ਠੀਕ ਹੈ?
ਬਣਾ ਦੇਣੀ ਮੈਂ 10 ਮਿੰਟ ਤੱਕ, ਠੀਕ? ਹੋਰ ਖੇਲ ਕੇ ਆਣਾ, ਖੇਲ ਲੈ ਪੁੱਤਰ, ਜਾ।
ਦਾਦੀ ਖੇਲਣ ਨਹੀਂ ਦਿੰਦੇ ਪਿਆਰ ਨਾਲ।
ਚੱਲ ਕੋਈ ਨਹੀਂ, ਉਹ ਛੋਟਾ ਤਾਂ ਕਰਕੇ ਨਹੀਂ ਖੇਲਣ ਦਿੰਦੇ, ਤੂੰ ਸੁੱਟ ਦੇ ਨਾ ਦੇਵੇਂ ਉਹਨੂੰ। ਜਦੋਂ ਤੈਨੂੰ ਗੁੱਸਾ ਆਉਂਦਾ ਨਾ, ਤੂੰ ਲੜ ਪੈਂਦੀ, ਮੈਨੂੰ ਤੇਰੇ ਵੀ ਸੁਭਾਅ ਦਾ ਪਤਾ ਵੇ। ਹੈਂ, ਛੋਟਾ ਵੀਰ ਹੈ, ਉਹਨੇ ਨਾਲ ਲੜਨਾ ਨਹੀਂ ਹੈ। ਉਹ ਥੋੜੇ ਦਿਨ ਆਇਆ ਨਾਲੇ ਇੱਥੇ, ਨਾਨੀ ਅੰਮਾ ਘਰ ਆਇਆ, ਪਤਾ ਹੀ ਗੱਲ, ਇੱਥੇ ਨੂੰ ਸੱਟ ਲੱਗ ਜੇ, ਮੁੜ ਕੇ ਉਹਨੂੰ ਉੱਥੇ ਉਹਦੀ ਦਾਦੀ ਝਿੜਕਾਂ ਮਾਰੇ ਕਿ ਨਾਨੀ ਨੇ ਧਿਆਨ ਨਹੀਂ ਰੱਖਿਆ। ਨਹੀਂ, ਇਸ ਕਰਕੇ ਨਾਨੀ ਤੇਰੀ ਜ਼ਿਆਦਾ ਫਿਕਰ ਕਰਦੀ ਦੋਹਤਰੇ ਦੀ, ਧਿਆਨ ਦੀ, ਠੀਕ ਹੈ? ਚੱਲ ਜਾ ਖੇਲ, ਕੋਈ ਨਹੀਂ, ਕੁਛ ਨਹੀਂ ਕਹਿੰਦੇ। ਉਹਨਾਂ ਜ਼ਿਆਦਾ ਨਾ ਦੌੜ ਭੱਜਣ ਵਾਲਾ ਖੇਡ ਨਾ ਖੇਲੀਂ, ਅੰਦਰ ਬਹਿ ਕੇ ਨਹੀਂ ਤੇ ਗੇਮ ਖੇਡ ਲਓ, ਟੀਵੀ ਚਲਾ ਲਓ।
ਹਾਏ ਹਾਏ, ਗੁਰਪ੍ਰੀਤ ਵੀ ਨਹੀਂ ਆਈ ਹਜੇ ਤੱਕ। ਇੰਨੀ ਮੈਨੂੰ ਭੁੱਖ ਲੱਗੀ ਹੋਈ ਆ। ਅੱਗੇ ਤੇ ਵਾਹਵਾ ਟਾਈਮ ਨਾਲ ਮੈਨੂੰ ਰੋਟੀ ਪਾਣੀ ਫੜਾ ਜਾਂਦੀ ਸੀ, ਹੈਂ। ਤੇ ਹੁਣ ਦੱਸ, ਜੂਨ ਦੀਆਂ ਛੁੱਟੀਆਂ ਪਈਆਂ ਹੈ, ਵੇਲ ਕੁਵੇਲੇ, ਵੇਲ ਕੁਵੇਲੇ ਆਂਦੀ ਉਹ, ਜਰਾ ਮਾਸਾ ਰੋਟੀ ਪਾਣੀ ਫਿਰ ਦੇ ਜਾਂਦੀ ਹੈ। ਤੇ ਦੱਸ, ਵੇਲ ਕੁਵੇਲੇ ਦਾ ਦੱਸ ਕੀ ਫਾਇਦਾ ਮੈਨੂੰ ਵੇਲ ਕੁਵੇਲੇ ਰੋਟੀ ਖਾਣ ਦਾ? ਜਿਸ ਵੇਲੇ ਭੁੱਖ ਲੱਗੀ ਹੁੰਦੀ ਆ, ਉਸ ਟਾਈਮ ਰੋਟੀ ਆਂਦੀ ਨਹੀਂ। ਮੈਂ ਤੇ ਆਪ ਬੜੀ ਔਖੀ ਹਾਂ। ਉਹ ਵੀ ਵਿਚਾਰੀ ਇਕੱਲੀ ਕੀ ਕਰੇ? ਉਹ ਇਹਦੇ ਨਾਲ ਉਹਦੀ ਸੱਸ ਮਾਂ ਵਾਲਾ ਘਰ ਹੈ, ਬੱਚਿਆਂ ਦੇ ਵਿੱਚ ਉਹਦੇ ਕੋਲ ਕਿਤੇ ਨਿਕਲਿਆ ਕਿੱਥੇ ਜਾਂਦਾ ਵੇ। ਉਹ ਕਹਿੰਦਾ, ਉਹ ਵੀ ਮਜਬੂਰ ਹੈ। ਜੇ ਤੈਨੂੰ ਮਜਬੂਰੀ ਨਾ ਹੋਵੇ, ਸੱਸ ਨਾ ਹੋਵੇ ਨਾ, ਤੇ ਉਹ ਮਿੰਟ ਤੋਂ ਪਹਿਲੇ ਮੇਰੇ ਕੋਲ ਭੱਜੀ ਆਉਂਦੀ ਹੈ। ਉਹਨੂੰ ਪਤਾ ਮੇਰਾ ਕਿੰਨਾ ਫਿਕਰ ਹੁੰਦਾ ਕਿ ਮੰਮੀ, ਆਂਟੀ ਨੂੰ ਭੁੱਖ ਲੱਗੀ ਹੋਣੀ ਤੇ ਮੈਂ ਜਾਵਾਂ, ਉਹਨੂੰ ਰੋਟੀ ਟਾਈਮ ਨਾਲ ਸਗੋਂ ਦੇ ਕੇ ਆਵਾਂ। ਚਲੋ, ਹੁਣ ਨਹੀਂ ਤੇ ਵੇਖਣੀ ਆ ਕੁਛ ਨਾ ਕੁਛ। ਮੈਂ ਹੁਣ ਸੋਚਦੀ ਹਾਂ ਕੀ ਕਰਾਂ। ਮੈਂ ਕਹਿੰਦਾ ਕੋਈ ਨਾ ਕੋਈ ਕੰਮ ਲੱਭਾਂ ਤਾਂ ਹੀ ਆ ਨਾ। ਤੇ ਇਹ ਤੇ ਉਮਰ ਮੇਰੀ ਸਗੋਂ ਅਰਮਾਨ ਕਰਨ ਦੀ ਸੀ ਕਿ ਜਿਹੜਾ ਹੁਣ ਮੈਨੂੰ ਕੰਮ ਕਰਨਾ ਪੈਣਾ। ਦੱਸ, ਜੇ ਬੱਚਾ ਤੈਨੂੰ ਵਿਆਹਿਆ ਵਰਿਆ, ਤੈਨੂੰ ਬਾਹਰ ਭੇਜਿਆ ਐਡੀ ਔਖੀ ਤਰ੍ਹਾਂ, ਹੈਂ, ਆਪ ਮੈਂ ਕਰਜ਼ੈਨ ਹੋ ਗਈ ਹਾਂ, ਹੈਂ, ਦਰ ਦਰ ਦੇ ਮੈਂ ਪੈਸੇ ਕਰਜ਼ਾ ਚੁੱਕ ਚੁੱਕ ਕੇ ਤੇ ਤੈਨੂੰ ਭੇਜਿਆ, ਹੈਂ, ਅੱਜ ਤੂੰ ਉਹੀ ਮਾਂ ਨੂੰ ਜਾ ਕੇ, ਉੱਥੇ ਜਾ ਕੇ ਤੂੰ ਭੁੱਲ ਗਿਆ ਵੇਂ, ਹੈਂ, ਉਹੀ ਮੈਂ ਤੇਰੀ ਮਾਂ ਵਾਂ। ਚਲੋ ਕੋਈ ਗੱਲ ਨਹੀਂ ਹੈਗੀ, ਜੇ ਸਦਾ ਦਿਨ ਇਨਸਾਨ ਦੇ ਕਹਿੰਦੇ ਇੱਕੋ ਜਿਹੇ ਨਹੀਂ ਰਹਿੰਦੇ, ਕੋਈ ਗੱਲ ਨਹੀਂ ਹੈਗੀ ਆ, ਕੋਈ ਦਿਨ ਦਿਨ ਦਾ ਹੇਰ ਫੇਰ ਹੁੰਦਾ, ਕੋਈ ਗੱਲ ਨਹੀਂ ਹੈਗੀ। ਕੋਈ ਹਰ ਇੱਕ ਤੇ ਵਕਤ ਆਂਦਾ ਹੈ। ਇਹ ਨਹੀਂ ਕਿ ਨਹੀਂ, ਅੱਜ ਮੇਰੇ ਤੇ ਵਕਤ ਆਇਆ, ਕੱਲ ਤੁਹਾਡੇ ਤੇ ਵੀ ਇਹ ਵਕਤ ਆਣੀ ਹੈ। ਇਹ ਨਾ ਤੁਸੀਂ ਸੋਚੋ ਕਿ ਇਹਨਾਂ ਦੇ ਸਾਡੀ ਮਾਂ ਦੇ ਵਕਤ ਆਇਆ ਤੇ ਸਾਡੇ ਤੇ ਨਹੀਂ ਆਣਾ। ਤੇ ਜਿੰਦੇ ਰਹਾਂਗੇ ਤੇ ਸਭ ਕੁਝ ਵੇਖਾਂਗੇ, ਜੇ ਮਰ ਗਏ ਤੇ ਫੇਰ ਤਾਂ ਅਸੀਂ ਘੜੀ ਦਾ ਵੀ ਨਹੀਂ ਕਹਿ ਸਕਦੇ। ਚਲੋ ਕੋਈ ਗੱਲ ਨਹੀਂ ਹੈਗੀ। ਚਲੋ ਅਸੀਂ ਕਹਿੰਦੇ ਚਲੋ ਜਿਹੜੇ ਆਂਢੀ ਗੁਆਂਢੀ ਉਹੀ ਰਾਜੀ ਰਹਿਣ ਵਿਚਾਰੇ, ਮੈਨੂੰ ਫੇਰ ਵੀ ਚੱਲ ਬੜੀ ਮੇਰੀ ਨਾਲ ਮਦਦ ਕਰਦੇ ਨੇ, ਇੰਨੀ ਮਦਦ ਕਰਦੇ, ਇੰਨਾ ਤੇ ਮੈਂ ਕਹਿੰਦੀ ਹਾਂ ਆਪਣਾ ਸਕਾ ਪੁੱਤਰ ਹੋ ਕੇ ਵੀ ਉਹਨੇ ਨਹੀਂ ਮੇਰੀ ਇੰਨੀ ਮਦਦ ਕੀਤੀ ਕਿ ਜਿੰਨੀ ਮੇਰੀ ਰਜਿੰਦਰ ਨੇ ਇੰਨੀ ਮੇਰੀ ਮਦਦ ਕਰਦਾ ਹੈ। ਮੇਰੇ ਬਾਰੇ ਉਹ ਨਾਨੀ ਇੰਨਾ ਸੋਚਦੀ ਹੈ ਕਿ ਚੱਲ ਕੋਈ ਗੱਲ ਨਹੀਂ ਹੈਗੀ, ਸਾਡੀ ਮਾਵਾਂ ਵਰਗੀ ਹੈਗੀ ਹੈ, ਚੱਲ ਕੋਈ ਨਹੀਂ, ਜੇ ਰੋਟੀ ਦੇ ਵਿੱਚੋਂ ਰੋਟੀ ਦੋ ਫੁਲਕੇ ਦੇ ਦਾਂਗੇ ਤੇ ਕੀ ਸਾਨੂੰ ਫਰਕ ਪੈ ਜਾਂਦਾ। ਤੇ ਫਿਰ ਮੇਰੇ ਮੂੰਹ ਤੇ ਅਸੀਸਾਂ ਹੀ ਨਿਕਲਣ ਡਈਆਂ ਨੇ। ਮੈਂ ਵੀ ਤੇ ਘਰ ਬੈਠ ਕੇ ਅਸੀਸਾਂ ਹੀ ਦੇਣੀ ਆ, ਮਹਾਰਾਜ ਤੁਹਾਨੂੰ ਇੰਨਾ ਭਾਗ ਲਾਵੇ, ਇੰਨਾ ਭਾਗ ਲਾਵੇ ਕਿ ਮਹਾਰਾਜ ਤੁਹਾਨੂੰ ਇੰਨਾ ਕੁ ਦੇਵੇ ਤੇ ਕਿਸੇ ਗੱਲ ਦੀ ਤੁਹਾਨੂੰ ਤੋੜ ਹੀ ਨਾ ਆਵੇ। ਤੇ ਮੇਰੇ ਤੇ ਹਰ ਵੇਲੇ ਅਸੀਸਾਂ ਹੀ ਅਸੀਸਾਂ ਨੇ, ਹੋਰ ਮੇਰੇ ਕੋਲ ਤਾਂ ਕੁਛ ਹੈਗਾ ਨਹੀਂ, ਦੇਣ ਜੋਗੀ ਤੇ ਮੈਂ ਕੁਛ ਹੈਗੀ ਨਹੀਂ, ਤੇ ਐਵੇਂ ਹੀ ਹੈ, ਮੇਰੀ ਅਸੀਸਾਂ ਹੀ ਨੇ। ਚਲੋ ਮਹਾਰਾਜ ਇਹਨਾਂ ਨੂੰ ਨਾ ਕੋਈ ਨਹੀਂ, ਤੰਦਰੁਸਤੀਆਂ ਬਖਸ਼ੇ।
ਪਤਾ ਨਹੀਂ ਆਂਟੀ ਜੀ ਨੇ ਰੋਟੀ ਖਾਧੀ ਹੋਣੀ ਕਿ ਨਹੀਂ। ਅੱਗੇ ਤੇ ਮੈਂ ਦੌੜ ਕੇ ਕਿਸੇ ਨੇ ਬਹਾਨੇ ਨਾ ਬਹਾਨੇ ਰੋਟੀ ਫੜਾ ਆਉਂਦੀ ਹੁੰਦੀ ਸੀ ਸਕੂਲ ਦੇ ਬਹਾਨੇ। ਜਦੋਂ ਦੀਆਂ ਛੁੱਟੀਆਂ ਪਈਆਂ, ਉਦੋਂ ਦਾ ਮੇਰਾ ਚੱਕਰ ਹੀ ਨਹੀਂ ਲੱਗਦਾ ਪਿਆ। ਮੇਰਾ ਮਨ ਨਹੀਂ ਕਰਦਾ ਰੋਟੀ ਖਾਣ ਨੂੰ, ਮੇਰਾ ਧਿਆਨ ਵਿੱਚ ਹੀ ਆ। ਐਵੇਂ ਮੇਰੀ ਨਨਾਣ ਵੀ ਸਿਰ ਤੇ ਹੀ ਬੈਠੀ ਹੋਈ ਆ ਕੇ, ਇੱਧਰ ਉੱਧਰ ਹੋਵੇ। ਮੈਂ ਸੱਸ ਤੋਂ ਤੇ ਨਿਗਾਹ ਬਚਾ ਕੇ ਨਿਕਲ ਜਾਂਦੀ ਹਾਂ, ਰੋਟੀ ਫੜਾ ਆਉਂਦੀ ਹਾਂ, ਪਰ ਨਨਾਣ ਨੇ ਜਦੋਂ ਮੈਂ ਚੁਗਲੀ ਲਾਤੀ ਨਾ ਤੇ ਮੁਸ਼ਕਲ ਹੋ ਜਾਣੀ ਆ। ਕੀ ਪਤਾ ਫਿਰ ਆਂਟੀ ਨੇ ਰੋਟੀ ਖਾਧੀ ਹੈ ਕਿ ਨਹੀਂ, ਭੁੱਖੇ ਬੈਠੇ ਵਿਚਾਰੇ।